ਉਹਦੇ ਪੰਡ ਲੈ ਕੇ ਕਿਵੇਂ ਆਉਂਦਾ ਹਨਾ, ਤੇ ਕਿੱਡੀ ਦੂਰੀ ਤੋਂ ਆਉਂਦਾ ਗਾ ਹਨਾ ਇਹ।
ਕਿੰਨੀ ਕਿੰਨੀ ਵਾਟ ਪੈਂਦੀ ਹੈ।
ਤੇ ਤੁਹਾਨੂੰ ਲੱਗਦਾ ਵੀ ਯਾਰ ਦਿਹਾੜੀ ਘੱਟ ਨਹੀਂ ਗੀ ਥੋੜੀ ਜੀ ਹੈਂ?
ਘੱਟ ਤਾਂ ਹੈਗੀ ਜੀ।
ਲੈ ਵੀ ਸੱਜਣੋ, ਸਾਡੇ ਪਿੰਡ ਨਾ ਬਾਈ ਪਹੁੰਚੇ ਸੀਗੇ ਅੱਜ ਆਹ ਤੂੜੀ ਲੈਣ ਵਾਲੇ ਹਨਾ, ਤੇ ਤੂੜੀ ਦਾ ਭੂੰਗ ਭਰ ਰਹੇ ਆ। ਬਾਈ ਕਿੱਥੋਂ ਆਏ ਆਪਾਂ?
ਅਸੀਂ ਫੱਤਾ ਮਾਲੂਗਾ ਤੋਂ ਜੀ।
ਫੱਤਾ ਮਾਲੋਕਾ।
ਹਾਂਜੀ
ਅੱਛਾ, ਉਹ ਜਿਹੜਾ ਮਾਨਸਾ ਏਰੀਆ ਦੇ ਜਮਾ ਉੱਥੇ ਪਏ ਹਨਾ।
ਹਾਂਜੀ ਹਾਂਜੀ
ਉੱਥੋਂ ਦੀਆਂ ਬਾਈ ਦੋ ਗਾਵਾਂ ਵੀ ਜਿੱਤੀਆਂ ਸੀਗੀਆਂ ਮੇਲੇ ਦੇ ਵਿੱਚ, ਪੀਡੀਐਫ ਦੇ ਵਿੱਚ।
ਹਾਂਜੀ।
ਤੇ ਕੀ ਰੇਟ ਚੱਲਦਾ ਬਾਈ ਹੁਣ?
ਤੂੜੀ ਦਾ ਚਾਰ ਸੌ ਚੱਲਦਾ ਜੀ।
ਚਾਰ ਸੌ ਰੁਪਈਆ ਜਿੱਥੋਂ ਵੀ ਚੱਕਦੇ ਆ।
ਹਾਂਜੀ
ਲੈ ਵੀ ਦੋਸਤੋ, ਸਾਡੇ ਪਿੰਡ ਰਾਮਨਗਰ ਬਾਈ ਚਾਰ ਸੌ ਰੁਪਈਆ ਰੇਟ ਚੱਲਦਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਕਿਹੜਾ ਰੇਟ ਚੱਲਦਾ ਗਾ ਤੂੜੀ ਦਾ ਹਨਾ। ਤੇ ਬਾਈ ਫਿਰ ਆਪਣਾ ਸਾਰਾ ਦਿਨ ਲੰਘ ਜਾਂਦਾ ਹੋਊ ਕੰਮ ਤੇ ਹਨਾ ਹੁਣ?
ਹਾਂਜੀ, ਸਾਰਾ ਦਿਨ ਆ ਬਾਰਾਂ ਵੀ ਵੱਜ ਜਾਂਦੇ ਜੀ, ਇੱਕ ਵੀ। ਹਾਂਜੀ।
ਅੱਛਾ, ਤੇ ਆਪਾਂ ਕੰਮ ਕਿਵੇਂ ਕਰਦੇ ਆ ਬਈ? labour ਦੇ ਥਰੂ ਹੁੰਦਾ ਆਪਣਾ, ਕੀ ਸਿਸਟਮ ਹੁੰਦਾ ਗਾ?
ਦਲਾਲਾਂ ਦੇ ਥਰੂ ਹੁੰਦੇ ਜੀ।
ਅੱਛਾ, ਦਲਾਲਾਂ ਦੇ ਥਰੂ ਤੁਹਾਨੂੰ ਕਹਿ ਦਿੰਦੇ ਵੀ ਉੱਥੇ ਜਾ ਕੇ ਭਰ ਲਿਓ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਚੱਲਦਾ ਤੁਹਾਡਾ ਫਿਰ, ਕੀ ਦਿਹਾੜੀ ਦੂੜੀ ਹੁੰਦੀ ਆ ਹੈ ਬਈ?
ਸੱਠ ਰੁਪਈਏ ਕੁਆਟਲ, ਸੱਠ ਰੁਪਈਏ ਕੁਆਟਲ ਜੀ।
ਸੱਠ ਰੁਪਏ ਕੁਆਟਲ ਦੇ ਹਿਸਾਬ ਨਾਲ ਵੀ ਜਿੰਨਾ ਭਰ ਦੋਗੇ ਭਰ ਦੋਗੇ।
ਹਾਂ, ਵਜਨ ਦੇ ਹਿਸਾਬ ਨਾਲ।
ਇਹ 'ਚ ਕਿੰਨਾ ਭਰ ਭਰਿਆ ਜਾਂਦਾ ਇਹਦੇ 'ਚ?
ਇਹ 'ਚ ਦੋ ਸੌ ਤੋਂ ਪਲੱਸ ਲੈਂਦੇ ਉਹ।
ਦੋ ਸੌ ਤੋਂ ਪਲੱਸ, ਦੋ ਸੌ ਕੁਆਟਲ ਤੋਂ ਪਲੱਸ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹ ਕਿੱਥੇ ਲਾਉਣੇ ਹੋ ਫਿਰ ਇਹ ਆਪਾਂ ਲਿਜਾ ਕੇ?
ਇਹ ਜੈਪੁਰ ਜੀ, ਕਾਲੇ ਅੰਬ ਵੀ ਚਲੀ ਜਾਂਦੀ ਹੈ।
ਉੱਥੇ ਚੱਲ ਜਾਂਦੀ ਆ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਯਾਰ ਦਿਹਾੜੀ ਘੱਟ ਨਹੀਂ ਗੀ ਥੋੜ੍ਹੀ ਜੀ?
ਘੱਟ ਤਾਂ ਹੈਗੀ ਹੈ ਜੀ।
ਹੈਂ, ਕਿੰਨੀ ਹੋਣੀ ਚਾਹੀਦੀ ਆ?
ਹਾਂ ਹੈਗੀ। ਦਿਹਾੜੀ ਘੱਟ ਤੋਂ ਘੱਟ ਹਜ਼ਾਰ ਬਾਰਾਂ ਸੌ ਹੋਣੀ ਚਾਹੀਦੀ ਹੈ। ਇਹ ਕੰਮ ਔਖਾ ਵੀ ਹੈ ਜੀ, ਕਈ ਵਾਰ ਬਾਰਾਂ ਵੀ ਵੱਜ ਸਕਦੇ ਰਾਤ ਦੇ।
ਹਜ਼ਾਰ ਬਾਰਾਂ ਸੌ। ਔਖਾ ਵੀ ਨਾ। ਪਿੰਡ ਕਿਹੜਾ ਤੇਰਾ?
ਫੱਤਾ ਮਾਲੂਗਾ ਜੀ।
ਉੱਥੇ ਉਹੀ ਪਿੰਡ ਆ ਤੇਰਾ।
ਹਾਂਜੀ।
ਠੀਕ ਹੈ। ਤੇ ਜਾਣੀ ਕਿ ਕਿੰਨੀ ਕੁ ਵੱਧ ਹੋਣੀ ਚਾਹੀਦੀ ਆ ਵੀ ਕੰਮ ਦੇ ਹਿਸਾਬ ਨਾਲ?
ਹਾਂ, ਕੰਮ ਦੇ ਹਿਸਾਬ ਨਾਲ।
ਵੱਧ ਹੋਣੀ ਚਾਹੀਦੀ ਹੈ ਨਾ।
ਹਾਂਜੀ। ਇਹਦਾ ਕੋਈ ਟਾਈਮ ਨਹੀਂ, ਬਾਰਾਂ ਵੀ ਵੱਜ ਸਕਦੇ ਸਾਨੂੰ, ਇੱਕ ਵੀ।
ਠੀਕ ਹੈ। ਘਰ ਵੀ ਛੱਡਿਆ ਹੋਇਆ ਨਾ।
ਹਾਂਜੀ।
ਠੀਕ ਆ। ਤੇ ਜਿਵੇਂ ਜਿਸ ਹਿਸਾਬ ਨਾਲ ਨਾ ਵੀ ਤੂੜੀ ਦੇ ਗਰਦੇ ਦੇ ਵਿੱਚ ਵੀ ਰਹਿਣਾ ਹਨਾ, ਔਖਾ ਤਾਂ ਹੋ ਜਾਂਦਾ ਗਾ।
ਹਾਂ ਹਾਂ, ਔਖਾ ਤਾਂ ਹੈਗਾ ਜੀ।
ਹਾਂ, ਕਿੰਨੀ ਕੁ ਵੱਧ ਹੋਣੀ ਚਾਹੀਦੀ ਹੈ?
ਕਈ
ਕੋਈ ਹੁੰਦਾ ਮਨ ਦੇ ਵਿੱਚ ਯਾਰ ਵੀ ਇੰਨੀ ਕੁ ਤਾਂ ਹੋਵੇ ਫੇਰ ਸਾਡਾ ਗੁਜ਼ਾਰਾ ਵਧੀਆ ਹੋ ਜਾਊਗਾ।
ਹਜ਼ਾਰ ਬਾਰਾਂ ਸੌ ਤਾਂ ਹੁੰਦੇ ਹੋ ਵੀ ਜੀ।
ਹਜ਼ਾਰ ਬਾਰਾਂ ਸੌ।
ਹਾਂਜੀ।
ਠੀਕ ਆ। ਹੁਣ ਸੱਠ ਰੁਪਏ ਕੁਆਟਲ ਦੇ ਹਿਸਾਬ ਨਾਲ ਆ।
ਫੇਰ ਹੀ। ਹਾਂਜੀ
ਠੀਕ ਆ। ਦੋਸਤੋ, ਬਾਈ ਕਹਿੰਦਾ ਵੀ ਯਾਰ ਸਾਡੀ ਜਿਹੜੀ ਦਿਹਾੜੀ ਆ ਉਹ ਵੱਧ ਹੋਣੀ ਚਾਹੀਦੀ ਆ। ਠੀਕ ਆ। ਤੇ ਬਾਈ ਜਿਹੜੇ ਬਾਈ ਬਾਈਆਂ ਕੋਲੇ ਕੰਮ ਕੁਮ ਕਰ ਕਰਾਉਂਦੇ ਆ ਹਨਾ, ਜਾਂ ਜਿੰਨਾ ਜਿੰਨਾ ਕੋਲੇ ਤੁਸੀਂ ਕਰਦੇ ਹੋ ਹਨਾ, ਤੇ ਬਾਈਆਂ ਦਾ ਧਿਆਨ ਰੱਖਿਓ ਬਾਈ। ਬਾਈ ਕਹਿੰਦਾ ਵੀ ਸਾਡੀ ਦਿਹਾੜੀ ਥੋੜ੍ਹੀ ਜਿਹੀ ਵੱਧ ਹੋਣੀ ਚਾਹੀਦੀ ਹੈ ਤੇ ਸਾਡੇ ਜਿਹੜਾ ਘਰ ਦਾ ਗੁਜ਼ਾਰਾ ਉਹ ਵਧੀਆ ਹੋ ਜੇ ਹਨਾ ਬਾਈ।
ਹਾਂਜੀ।
ਤੇ ਆਹ ਬਾਈ ਭੂੰਗ ਫਿਰ ਕਿੰਨੇ ਚਿਰ ਚ ਭਰ ਦਿੰਦੇ ਹੋ ਇਹ?
ਇਹ ਤੜਕੇ ਬਾਰਾਂ ਇੱਕ ਵਜੇ ਲੱਗੇ ਜੀ ਭਰਨ।
ਬਾਰਾਂ ਇੱਕ ਵਜੇ ਲੱਗੇ ਸੀਗੇ, ਹੁਣ ਕਿੰਨੇ ਟਾਈਮ ਤੱਕ ਭਰ ਦੋਗੇ?
ਹਾਂਜੀ। ਇਹ ਸੱਤ ਅੱਠ ਵਜੇ ਜੀ।
ਸੱਤ ਅੱਠ ਵੱਜ ਜਾਣਗੇ। ਠੀਕ ਆ। ਇਹ ਫਿਰ ਅਲੱਗ-ਅਲੱਗ ਥਾਵਾਂ ਤੋਂ ਚੱਕਦੇ ਤੂੜੀ ਕਿ ਇੱਕ ਥਾਂ ਤੋਂ ਹੀ ਉਹ ਕਰ ਲੈਂਦੇ?
ਇੱਕ ਥਾਂ ਜੀ, ਇੱਕ ਥਾਂ ਤੇ ਵੀ ਚੱਕਣੀ ਪੈਂਦੀ, ਦੋ ਤਿੰਨ ਥਾਂ ਤੇ।
ਜਿੱਥੇ ਇੱਥੇ ਸੌਦੇ ਹੋ ਜਾਂਦੇ ਆ।
ਹਾਂਜੀ। ਕੱਲ੍ਹ ਜੇ ਮੁਕਤਸਰ ਤੋਂ ਭਰ ਕੇ ਆਏ ਸੀ।
ਠੀਕ ਆ। ਕੱਲ੍ਹ ਮੁਕਤਸਰ ਤੋਂ।
ਹਾਂ, ਸਾਨੂੰ ਬਾਰਾਂ ਵੱਜ ਗਏ ਸੀ ਆਉਂਦੇ।
ਠੀਕ ਆ। ਔਖਾ ਯਾਰ ਹਨਾ ਬਾਈ। ਲੈ ਬਾਈ, ਤੇ ਬਾਈ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਬਾਈ ਦੀ ਜਿਹੜੀ ਬਾਈ ਕਹਿੰਦਾ ਮਿਹਨਤ ਆ ਵੀ ਸਾਨੂੰ ਹੋਰ ਮਿਲਣੀ ਚਾਹੀਦੀ ਆ। ਤੁਸੀਂ ਉਹ ਦੇਖੋ, ਤੁਹਾਨੂੰ ਮੈਂ ਦੂਰੋਂ ਦਿਖਾਉਣਾ ਬੰਦਾ ਉਹਦੇ ਪੰਡ ਲੈ ਕੇ ਕਿਵੇਂ ਆਉਂਦਾ ਹਨਾ, ਤੇ ਕਿੱਡੀ ਦੂਰੀ ਤੋਂ ਆਉਂਦਾ ਗਾ ਹਨਾ। ਇਹ ਬਹੁਤ ਬਾਟ ਪੈ ਜਾਂਦੀ ਆ, ਦੋ ਤਿੰਨ ਬੰਦੇ ਇਹਦੇ ਵਿੱਚ ਆ ਜਿਹੜੇ ਲੱਗਦੇ ਆ। ਹੁਣ ਉਹ ਦੂਜੇ ਨੇ ਪੰਡ ਫੜੀ ਆ, ਐਦੂ ਬਾਅਦ ਬਾਈ ਆ ਕੇ ਇਹ ਫੜੂਗਾ, ਫਿਰ ਇੱਕ ਜਣਾ ਤਾਹਾਂ ਚੜੂਗਾ ਹਨਾ ਬਾਈ।
ਹਾਂਜੀ।
ਔਖਾ ਤਾਂ ਹੈਗਾ ਗਾ, ਸਹੀ ਗੱਲ ਆ।
ਤੇ ਬਾਈ ਕਹਿੰਦਾ ਵੀ ਸਾਡੀ ਮਿਹਨਤ ਥੋੜੀ ਜਿਹੀ ਵਧਾਈ ਜਾਵੇ, ਠੀਕ ਹੈ। ਕੰਮ ਤਾਂ ਕਰਨਾ ਹੀ ਆ ਹਨਾ ਬਾਈ, ਚਲੋ ਹਨਾ।
ਹਾਂਜੀ, ਕੰਮ ਤਾਂ ਬੰਦੇ ਦੀ ਮਿਹਨਤ।
ਹਾਂ, ਬੰਦੇ ਦਾ ਧਰਮ ਆ ਹਨਾ ਕੰਮ ਕਰਨਾ ਤਾਂ, ਤੇ ਪਰ ਜਿਹੜੀ ਦਿਹਾੜੀ ਆ ਉਹ ਥੋੜੀ ਜਿਹੀ ਵਧਾਈ ਜਾਵੇ ਹਨਾ। ਲੈ ਬਾਈ ਵੀਡੀਓ ਸ਼ੇਅਰ ਕਰ ਦਿਓ ਬਾਈ ਦੀ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ toodi da rate ਕੀ ਚੱਲਦਾ ਹੈਗਾ।
ਹਾਂ, ਵਧਾਈ।
ਉਹ ਬਾਈ ਹੈਲੋ ਕਰੀ ਜਾਂਦਾ, ਉਹ ਬਾਈ ਦੀ ਹੈਲੋ ਪ੍ਰਵਾਨ ਕਰ ਲਓ, ਠੀਕ ਆ। ਉਹ ਲੱਗਿਆ ਪਿਆ। ਸੋ ਬਾਈ ਸਾਰਿਆਂ ਦਾ ਤੁਹਾਨੂੰ ਆ ਦੇਖੋ ਬਾਈ ਐਂ ਚੜਦਾ ਹਨਾ ਇਹ ਬਾਈ, ਤੇ ਕਾਫੀ ਮਿਹਨਤ ਲੱਗਦੀ ਆ ਬਾਈ ਹਨਾ, ਬਹੁਤ ਔਖਾ ਹਨਾ ਬਾਈ।
ਪੁਲ ਤੇ ਚੜ੍ਹਨਾ ਹੀ ਬਹੁਤ ਔਖਾ ਜੀ ਸਾਰੀ ਰਾਤ। ਹਾਂਜੀ ਹਾਂਜੀ, ਪੁਲ ਤੇ ਚੜ੍ਹਨਾ ਬਹੁਤ ਔਖਾ।
ਹਾਂ, ਸੋ ਬਾਈ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਆ ਬਾਈ, thank you.
ਨਾਲ ਚੜ੍ਹਦੀ ਹੈ ਜੀ।